ਸultanpur Lodhi ਤੋਂ Talwandi Road ਤੇ ਭੇਦ ਭਰੇ ਹਾਲਾਤਾਂ ਚ ਮਿਲੀ ਛੱਪੜ ਵਿੱਚੋਂ Laash ਬੀਤੀ 22 ਅਗਸਤ ਤੋਂ ਗਾਇਬ ਨੌਜਵਾਨ ਲਾਪਤਾ ਅੱਜ Sultanpur Lodhi ਪੁਲਿਸ ਨੂੰ Talwandi Road ਤੇ ਇੱਕ ਛੱਪੜ ਵਿੱਚੋਂ Laash ਮਿਲੀ ਜਿਸ ਦੀ ਪਛਾਣ ਸੁਜੀਤ ਪੁੱਲਰ ਪੁੱਤਰ ਪ੍ਰਤਾਪ ਸਿੰਘ ਵਾਸੀ ਅਦਾਲਤ ਚੱਕ ਵਜੋਂ ਹੋਈ ਹੈ ਪਰਿਵਾਰ ਦਾ ਕਹਿਣਾ ਹੈ ਕਿ ਮ੍ਰਿਤਕ ਬੀਤੀ 22 ਅਗਸਤ 2025 ਦੀ ਰਾਤ ਤੋਂ ਲਾਪਤਾ ਸੀ ਜਿਸ ਦੀ ਜਾਣਕਾਰੀ ਉਹਨਾਂ ਨੇ ਥਾਣਾ Sultanpur Lodhi ਵਿਖੇ ਦਿੱਤੀ ਸੀ ਪਰਿਵਾਰ ਦਾ ਦੋਸ਼ ਹੈ ਕਿ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਅਤੇ ਅੱਜ ਸੋਜੀਤ ਭੁੱਲਰ ਦੀ ਲਾਸ਼ ਉਨ੍ਹਾਂ ਨੂੰ ਇੱਕ ਛੱਪੜ ਵਿੱਚੋਂ ਬਰਾਮਦ ਹੋਈ ਹੈ। ਉਨ੍ਹਾਂ ਦਾ ਕਹਿਣਾ ਹੈ ਕਿ ਜਦੋਂ ਸਾਨੂੰ ਕਿਸੇ ਵਿਅਕਤੀ ਕੋਲੋਂ ਪਤਾ ਲੱਗਾ ਕਿ ਇੱਕ ਛੱਪੜ ਵਿੱਚ ਇੱਕ ਲਾਸ਼ ਪਈ ਹੈ ਤਾਂ ਉਨ੍ਹਾਂ ਨੇ ਜਾ ਕੇ ਦੇਖਿਆ ਤੇ ਥਾਣਾ ਸੁਲਤਾਨਪੁਰ ਲੋਧੀ ਵਿਖੇ ਜਾ ਕੇ ਇਸ ਬਾਰੇ ਦੱਸਿਆ। ਫਿਰ ਵੀ ਪੁਲਿਸ ਮੌਕੇ ਤੇ ਬਹੁਤ ਦੇਰ ਨਾਲ ਆਈ। ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਲਈ ਜਮ੍ਹਾਂ ਕਰਾ ਦਿੱਤੀ ਗਈ ਹੈ। ਭਾਜੀ ਕੀ ਘਟਨਾ ਵਾਪਰੀ ਆ ਜੀ ਮੇਰੇ ਘਰ ਆ ਜੀ ਜੋ ਗਵਾਚ ਗਿਆ ਜੀ ਇਹ ਕੀ ਨਾਮ ਹੈ ਉਹਨਾਂ ਦਾ ਉਹਨਾਂ ਦਾ ਸਰਜੀਤ ਖੋਲਰ ਜੀ ਅੱਛਾ ਜੀ ਕਿੱਥੋਂ ਦੇ ਆਣ ਵਾਲੇ ਆਂ ਤੁਸੀਂ ਚਾਲ ਚੱਕਣ ਆਉਂਦੇ ਵਸਤੀ ਪਿੰਡ ਠੀਕ ਆ ਜੀ ਤੇ ਤੇ ਅਸੀਂ ਰਿਪੋਰਟ ਵੀ ਲਖਾਈ ਸੀ ਅੱਛਾ ਜੀ ਕਿੰਨੀ ਤਰੀਕ ਨੂੰ ਰਿਪੋਰਟ ਲਖਾਈ ਸੀ 22 ਤਰੀਕ ਨੂੰ ਅੱਛਾ ਜੀ ਤੇ ਕੋਈ ਕਾਰਵਾਈ ਨਹੀਂ ਹੋਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਜ ਕੀ ਘਟਨਾ ਵਾਪਰੀ ਆ ਤੇ ਅੱਜ ਸਾਨੂੰ ਕਿਸੇ ਨੇ ਦੱਸਿਆ ਜੀ ਕਿ ਤੁਹਾਡਾ ਕੋਈ ਬੋਡੀ ਲੱਭੀ ਆ ਤੇ ਅਸੀਂ ਉੱਥੇ ਦੇਖਣ ਗਏ ਜੋ ਬੋਡੀ ਨਿਕਲੀ ਸਾਡੀ ਅੱਛਾ ਜੀ ਤੁਹਾਨੂੰ ਕਿੱਦਾਂ ਪਤਾ ਲੱਗਾ ਕੀ ਮੈਨੂੰ ਸਾਨੂੰ ਕਿਸੇ ਪਰਜੇ ਨੇ ਦੱਸਿਆ ਜੀ ਤੇ ਤੁਸੀਂ ਜਾ ਕੇ ਉੱਥੇ Laash ਦੀ ਪਛਾਣ ਕੀਤੀ ਹਾਂਜੀ ਤੇ ਅਸੀਂ ਪੁਲਿਸ ਮੈਂ ਥਾਣੇ ਵੀ ਜਾ ਕੇ ਗਏ ਆ ਅੱਛਾ ਜੀ ਤੇ ਦੋ ਸੌ ਰੁਪਏ ਬਾਅਦ ਚ ਆਏ ਕਾ ਵੀ ਢੇਰ ਬਾਅਦ ਆਏ ਤੇ ਬਾਅਦ ਚ ਪੁਲਿਸ ਵਾਲੇ ਆਏ ਤੇ ਪੀ ਅਸੀਂ ਵੀ ਜਾ ਕੇ ਲੈ ਕੇ ਜਾਂਦਾ ਜੀ ਤੇ ਹੁਣ ਤੇ ਥੋੜਾ ਮੁੰਡਾ ਸੀ ਦੁਕਾਨ ਤੇ ਮੈਨੂੰ ਧਮਕੀ ਦੇ ਗਿਆ ਕਿਹੜਾ ਮੁੰਡਾ ਤੁਹਾਨੂੰ ਦੁਕਾਨ ਤੇ ਧਮਕੀ ਦੇ ਗਿਆ ਕਾਸ਼ੀ ਕਾਸ਼ੀ ਕੌਣ ਹੈ ਉਹ ਮੁੰਡਾ ਹੈਗਾ ਜੀ ਸ਼ਾਇਦ ਹੈ ਉਹਨਾਂ ਕੀ ਤੁਹਾਡੀ ਕੋਈ ਰੰਜਿਸ਼ ਸੀ ਕੀ ਜਾਂ ਭਰਾ ਨੇ ਉਹਨਾਂ ਦੇ ਜਾਰਦੂਸ ਤੇ ਸਿੱਧਾ ਉਹਦੇ ਨਾਲ ਹੀ ਫੱਦਾ ਪੁੱਟਦੇ ਆ ਉਹ ਦਿਨ ਉਹਨੇ ਕਿਹਾ ਸਮਾਰਟਫੋਨ ਲਿਆ ਅੱਜ ਰਾਤੀ ਮੇਰੀ ਦੁਕਾਨ ਤੇ ਆਇਆ ਕਹਿੰਦਾ ਬੂਡ ਮਾਰ ਮਾਰ ਤੇਰੇ ਕਹਿੰਦਾ ਸਿਰ ਤੇ ਮਾਰ ਕੇ ਤੈਨੂੰ ਮਾਰਨਾ ਕਹਿੰਦਾ ਤੁਹਾਨੂੰ ਕੀ ਇਸ ਗੱਲ ਤੋਂ ਧਮਕੀਆਂ ਦੇ ਰਿਹਾ ਉਹ ਗੱਲ ਇਸ ਗੱਲ ਤੇ ਤੂੰ ਮੇਰਾ ਨਾਂ ਕਹਿੰਦਾ ਲੈਣਾ ਮੈਂ ਕਹਾਂ ਜੇ ਤੂੰ ਲੈ ਕੇ ਸਾਰੇ ਤੇਰੇ ਨਾਲ ਲੈਟਾ ਸੱਤ ਜਣੇ ਦੁਕਾਨ ਵਾਲੇ ਸਾਰੇ ਨਾਂ ਤੇਰੇ ਨਾਲ ਤੂੰ ਸਿੱ ਲੈ ਕੇ ਆ ਅਸੀਂ ਤੇਰਾ ਨਾਂ ਹੀ ਲੈਣਾ ਤੁਹਾਨੂੰ ਹੁਣ ਧਮਕੀਆਂ ਦੇ ਰਿਹਾ ਹਾਂ ਹਾਂਜੀ ਉਹ ਮੇਰੇ ਦੁਕਾਨ ਤੇ ਕਹਿ ਕੇ ਮੈਂ ਤੇਰੇ ਸਿਰ ਮਾਰ ਮਾਰ ਬੂਡ ਮਾਰ ਮਾਰ ਧੋ ਇਹ ਹੁਣ ਤੁਸੀਂ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਜੇ ਸਾਡਾ ਇਹਨਾਂ ਸਵਾਲ ਮਿਲੇ ਜਾਵੇ ਸਾਨੂੰ ਇਹਨਾਂ ਨੂੰ ਕਾਰਵਾਈ ਕੀਤੀ ਜਾਵੇ ਅੱਜ ਤੱਕ ਵੀ ਤੁਹਾਡਾ ਨਾਮ ਆ ਤੇ ਇੱਕ ਡੈੱਡ ਬੋਡੀ ਮਿਲੀ ਹੈ ਪਤਾ ਨਹੀਂ ਕਿਹੜਾ ਕਾਰਨ ਹੈ ਮੈਂ ਏਐਸਆਰ ਭਜਨ ਸਿੰਘ ਮਨਪੁਰ ਦਾ ਡਿਊਟੀ ਅਫਸਰ ਸੀ ਤਾਂ ਮونکی ਨੇ ਮੈਨੂੰ ਕਾਲ ਕੀਤੀ ਕਿ ਦੱਸਿਆ ਕਿ ਇੱਕ ਡੈੱਡ ਬੋਡੀ ਨੇੜੇ ਫੀਲਡ ਦਾ ਹਾਲਤਾ ਮਾਰਬਲ ਲਾਗੇ ਪਈਆ ਤੋਂ ਉੱਥੋਂ ਹੀ ਮੈਨੂੰ ਰਿਕਵਰ ਕੀਤਾ ਵਾ ਕਿ ਇਹਨੂੰ ਕਿ ਇਨਵੈਸਟੀਗੇਸ਼ਨ ਕਰਾਂਗੇ ਵੀ ਡੈਡ ਬੋਡੀ ਕਿਸ ਦੀ ਆ ਇਹ ਨੂੰ ਲਿਆਣ ਕੇ ਮੋਟਰੀ ਰੂਮ ਚ ਸੁਲਤਾਨਪੁਰ ਲੋਧੀ ਹਸਪੀਟਲ ਜਮ੍ਹਾਂ ਕਰਵਾਤਾ ਸੀ ਬੋਡੀ ਦੇ ਹਾਲਾਤ ਤੋਂ ਪਤਾ ਲੱਗਾ ਕਿੰਨੇ ਕਿ ਦਿਨ ਪੁਰਾਣੀ ਹੈ ਇਹ ਕਈ ਉੱਤ ਇਹ 2 3 ਦਿਨ ਤੋਂ 4 ਦਿਨ ਤੋਂ ਲੱਗਦਾ ਪੁਰਾਣੀ ਆ ਪਾਣੀ ਦੀ ਡਿੱਗਾ ਪਈ ਹੈ ਇਹ ਇਹ ਇਨਵੈਸਟੀਗੇਸ਼ਨ ਪੜਾ ਉਹਨੇ ਘਰਦਿਆਂ ਨੂੰ ਬੁਲਾਇਆ ਉਹਨਾਂ ਨੂੰ ਪੁੱਛਦੇ ਆ ਕੀ ਗੱਲ ਆ ਕੌਣ ਦਾ ਗਾਇਬ ਆ ਇਹ ਉਸ ਤੋਂ ਬਾਅਦ ਅਗਲੀ ਕਾਰਵਾਈ ਜਾਂਚ ਜੁਬੀ ਕੀਤੀ